ਹਾਂਜੀ, ਸਵਾਗਤ ਹੈ ਜੀ ਸਾਡੇ Singh Sabha ਚੈਨਲ ਦੇ ਉੱਤੇ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਇੱਕ ਸਪੈਸ਼ਲ ਅਪੀਲ ਕਰਨ ਦੇ ਲਈ ਹੀ ਵੀਡੀਓ ਬਣਾ ਰਹੇ ਹਾਂ। ਜਿਵੇਂ ਕਿ ਆਪਾਂ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਆਪਾਂ ਮੈਡੀਸਨ ਦਾ ਜਿਹੜਾ ਪ੍ਰਬੰਧ ਕਰ ਰਹੇ ਸੀ, ਉਹ ਲਗਭਗ ਸਾਡੀਆਂ ਜਿਹੜੀਆਂ ਕਿੱਟਾਂ ਵਗੈਰਾ ਉਹ ਦੋ ਚਾਰ ਦਿਨਾਂ ਤੱਕ ਤਿਆਰ ਹੋ ਹੀ ਜਾਣੀਆਂ ਨੇ। ਉਹ ਅਸੀਂ ਜਿਹੜੀਆਂ ਉਹ ਕਿੱਟਾਂ ਤਿਆਰ ਕਰਨ ਕਰ ਰਹੇ ਹਾਂ। ਤੇ ਨਾਲ ਹੀ ਸਾਡੀ ਹੁਣ ਜਿਹੜੀ ਇੱਕ ਅਪੀਲ ਆ ਸਾਰੇ ਸੱਜਣਾਂ ਨੂੰ, ਮਿੱਤਰਾਂ ਨੂੰ, ਜਿਹੜੇ ਵੀਰ ਇਹ ਸੇਵਾਵਾਂ ਕਰ ਰਹੇ ਆ, ਉਹਨਾਂ ਇਲਾਕਿਆਂ ਦੇ ਵਿੱਚ ਵਲੰਟੀਅਰ ਦੇ ਤੌਰ ਤੇ ਕੰਮ ਕਰ ਰਹੇ ਆ, ਸੋ ਉਹਨਾਂ ਸੱਜਣਾਂ ਨੂੰ ਸਾਰਿਆਂ ਨੂੰ, ਜਾਂ ਜਿਹੜੇ ਤਿਆਰੀਆਂ ਕਰ ਰਹੇ ਆ ਕਿ ਅਸੀਂ ਉਹਨਾਂ ਜ਼ਿਲ੍ਹਿਆਂ, ਉਹਨਾਂ ਖੇਤਰਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਮਦਦ ਆ ਉਹ ਲੈ ਕੇ ਜਾਈਏ। ਸੋ ਕਿਉਂਕਿ ਰਾਸ਼ਨ ਵਗੈਰਾ ਕਾਫੀ ਜ਼ਿਆਦਾ ਜਾ ਰਿਹਾ ਆ ਜਾਂ ਹੋਰ ਕਾਫੀ ਚੀਜ਼ਾਂ ਜਿਹੜੀਆਂ ਜਾ ਰਹੀਆਂ, ਚਾਰਾ ਵਗੈਰਾ ਜਾ ਰਿਹਾ ਆ, ਤੇ ਜਿਹੜੀ ਅੱਜ ਜ਼ਰੂਰਤ ਆ, ਜ਼ਰੂਰਤ ਜਾਂ ਤਾਂ ਮੈਡੀਸਨ ਦੀ ਸੀ ਜਾਂ ਮੰਨ ਕੇ ਚੱਲੋ ਵੀ ਮੱਛਰਦਾਨੀਆਂ ਵਗੈਰਾ ਦੀ, ਕਿਉਂਕਿ ਜਿਵੇਂ ਜਿਵੇਂ ਪਾਣੀ ਨੀਚੇ ਜਾ ਰਿਹਾ ਤੇ ਉੱਥੇ ਜਿਹੜੀਆਂ ਸੰਭਾਵਨਾਵਾਂ ਮੱਛਰ ਦੇ ਪੈਦਾ ਹੋਣ ਦੀਆਂ ਜ਼ਿਆਦਾ ਬਣੀਆਂ ਹੋਈਆਂ। ਮੈਡੀਸਨ ਦੀ ਜ਼ਰੂਰਤ ਹੈ, ਪਰ ਨਾਲ ਨਾਲ ਜ਼ਰੂਰਤ ਮੱਛਰਦਾਨੀਆਂ ਵਗੈਰਾ ਦੀ ਵੀ, ਉਹਨਾਂ ਮੁੱਢਲੀਆਂ ਚੀਜ਼ਾਂ ਦੀ ਵੀ ਲੋੜ ਆ। ਜੇ ਕਿ ਜਿਵੇਂ ਕਿ ਜਿਵੇਂ ਜਿਵੇਂ ਪਾਣੀ ਨੀਚੇ ਜਾਏਗਾ ਤਾਂ ਮੱਛਰ ਤੋਂ ਰੋਕਥਾਮ ਦੇ ਲਈ ਵੀ ਜਿੰਨਾ ਕੁ ਬਚਾਅ ਹੋ ਸਕਦਾ ਓਨੇ ਕੁ ਬਚਾਅ ਦੇ ਲਈ ਜਿਹੜੀਆਂ ਕੁਝ ਕੁ ਨਾਲ ਮੱਛਰਦਾਨਾਂ ਦਾਨੀਆਂ ਪ੍ਰੋਵਾਈਡ ਕਰਵਾਈਆਂ ਜਾਣ। ਸੋ ਬੇਨਤੀ ਕਰਦੇ ਹਾਂ ਸਾਰੇ ਸੱਜਣਾਂ ਨੂੰ, ਜੇ ਕੋਈ ਵੀ ਸੱਜਣ ਅਚਾਰ ਵਗੈਰਾ ਜਾਂ ਰਾਸ਼ਨ ਵਗੈਰਾ ਇਕੱਠਾ ਕਰ ਰਿਹਾ ਸੋ ਕਰੋ, ਅਸੀਂ ਨਹੀਂ ਰੋਕਦੇ ਕਿਸੇ ਨੂੰ। ਜੇ ਕੋਈ ਵਗੈਰਾ ਇਹ ਨਾਲ ਕੋਈ ਹੋਰ ਫੰਡ ਵਗੈਰਾ ਉਹਨਾਂ ਨੂੰ ਇਕੱਠਾ ਹੋ ਰਿਹਾ ਆ, ਸੋ ਨਾਲ ਨਾਲ ਥੋੜਾ ਜਿਹਾ ਵੰਡ ਕੇ ਸਾਰੀ ਚੀਜ਼ ਨੂੰ ਜਿਹੜਾ ਤੁਸੀਂ ਲੈ ਕੇ ਜਾਓ, ਮੱਛਰਦਾਨੀਆਂ ਵਗੈਰਾ ਵੀ ਲੈ ਕੇ ਜਾਓ, ਕੰਬਲ ਵਗੈਰਾ ਵੀ ਲੈ ਕੇ ਜਾਓ, ਕਿਉਂਕਿ ਜਿਵੇਂ ਅਸੀਂ ਹੜ੍ਹ ਪ੍ਰਭਾਵਿਤ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਸੀ, ਉਹਨਾਂ ਦੇ ਵਿੱਚ ਦੇਖ ਕੇ ਆਏ ਕਿ ਉਹਨਾਂ ਇਲਾਕਿਆਂ ਦੇ ਵਿੱਚ ਸੱਤ ਸੱਤ ਫੁੱਟ ਪਾਣੀ ਜਿਹੜਾ ਘਰਾਂ ਦੇ ਵਿੱਚ ਜਿਹੜਾ ਵੜਿਆ ਹੋਇਆ ਆ। ਸੋ ਉਹਨਾਂ ਦੇ ਜਿਹੜੇ ਕੱਪੜੇ ਕੱਪੜੇ ਲੀੜੇ ਸਾਰਾ ਕੁਝ ਜਿਹੜਾ ਖਤਮ ਹੋ ਚੁੱਕਿਆ। ਸੋ ਸਾਡੀ ਬੇਨਤੀ ਆ ਕਿ ਮੱਛਰਦਾਨੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਜੇ ਕੋਈ ਕਰ ਸਕਦਾ ਆ ਤੇ ਮੱਛਰਦਾਨੀਆਂ ਦਾ ਹੱਲ ਜ਼ਰੂਰ ਕਰੋ ਜੀ। ਤੇ ਕਿਸੇ ਵੀ ਸਮੇਂ ਕਿਸੇ ਵੀ ਤੌਰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਜਿਹੜੀ ਮਦਦ ਕਰ ਰਹੇ ਆ, ਸਾਰਾ ਪੰਜਾਬ ਜਿਹੜਾ ਅੱਜ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸੋ ਸਾਨੂੰ ਜਿਹੜੀ ਹੁਣ ਇਹ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਅਸੀਂ ਅਸੀਂ ਮੈਨੇਜਮੈਂਟ ਕਰਕੇ ਚੱਲੀਏ, ਪ੍ਰੋਪਰ ਜਿਹੜਾ ਮੈਨੇਜ ਕਰਕੇ ਚੱਲੀਏ ਜੀ। ਆਸ ਕਰਦੇ ਹਾਂ ਤੁਸੀਂ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ ਅੱਗੇ, ਤੇ ਜਿਹੜਾ ਸਾਡੇ ਜਿਹੜੇ ਹੋਰ ਵਲੰਟੀਅਰ ਜਿਹੜੇ ਕੰਮ ਕਰ ਰਹੇ ਆ ਉਹਨਾਂ ਤੱਕ ਵੀ ਇਹ ਗੱਲ ਪਹੁੰਚੇ ਕਿ ਮੱਛਰਦਾਨੀਆਂ ਦੀ ਜਿੰਨਾ ਜ਼ਿਆਦਾ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ ਮੱਛਰ ਤੋਂ ਬਚਣ ਦੇ ਲਈ, ਜਿਹੜਾ ਕਿ ਬਿਮਾਰੀਆਂ ਦਾ ਜ਼ਿਆਦਾ ਖਤਰਾ ਬਣੇਗਾ, ਬਿਮਾਰੀਆਂ ਦਾ ਜ਼ਿਆਦਾ ਕਾਰਨ ਬਣੇਗਾ। ਸੋ ਆਸ ਕਰਦੇ ਹਾਂ ਜ਼ਰੂਰ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।